ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Aklia Post News। ਅੱਜ ਅਸੀਂ ਪਹੁੰਚੇ ਹਾਂ ਪਿੰਡ ਸਮਾਓ। ਤੁਸੀਂ ਵੇਖ ਸਕਦੇ ਹੋ ਸਾਡੇ ਪਿੱਛੇ ਜਿਹੜਾ ਝੋਨਾ ਲੱਗ ਰਿਹਾ ਹੈ, ਝੋਨਾ ਪਤਾ ਕੌਣ ਲਗਾ ਰਿਹਾ? ਉਹ ਬੇਟੀਆਂ ਲਗਾ ਰਹੀਆਂ ਨੇ ਜਿਨ੍ਹਾਂ ਕੋਲ ਗੋਲਡਨ ਮੈਡਲ ਹਨ, ਜਿਹੜਾ ਸਟੇਟ ਤੇ ਇੰਟਰਨੈਸ਼ਨਲ ਖੇਡ ਚੁੱਕੇ ਹਨ, ਪਰ ਝੋਨਾ ਲਾਉਣ ਵਾਸਤੇ ਮਜਬੂਰ ਹਨ। ਅੱਜ ਉਹਨਾਂ ਧੀਆਂ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਵਿਖਾਵਾਂਗੇ ਪੂਰੇ ਹਾਲਾਤ, ਕਿਸ ਤਰ੍ਹਾਂ ਅਰੇਂਜਮੈਂਟ ਕਰਦਾ ਮਾਂ ਪਿਓ, ਬੱਚਿਆਂ ਨੂੰ ਭੇਜਦਾ ਖੇਡਾਂ ਵੱਲ। ਤੇ ਸਾਡੇ ਨਾਲ ਇੱਥੇ ਖੇਤ 'ਚ ਮੌਜੂਦ ਹਨ, ਦਿਖਾ ਸਕਦੇ ਤੁਹਾਨੂੰ ਅਸੀਂ ਝੋਨਾ ਲਾ ਰਹੇ ਹਾਂ ਬੱਚੀਆਂ ਉਹ, ਤੇ ਕੀ ਹਾਲਾਤ ਨੇ ਪੂਰੇ ਪਰਿਵਾਰ ਦੇ, ਗੱਲਬਾਤ ਕਰਾਂਗੇ ਉਹਨਾਂ ਨਾਲ। ਪਹਿਲਾਂ ਮਾਤਾ ਜੀ ਨੇ। ਤੇ ਕੀ ਨਾਮ ਹੈ ਜੀ?
ਜਸਵਿੰਦਰ ਕੌਰ ਜੀ।
ਕੀ ਕਹਿਣਾ ਚਾਹੋਗੇ, ਤੁਹਾਡੀਆਂ ਬੱਚੀਆਂ ਵਧੀਆ ਖੇਡ ਚੁੱਕੀਆਂ ਨੇ, ਗੋਲਡਨ ਮੈਡਲ ਲੈ ਚੁੱਕੀਆਂ ਨੇ।
ਹਾਂਜੀ, ਬੱਚੇ ਜੀ ਬਹੁਤ ਵਧੀਆ ਖੇਡਦੇ ਨੇ, ਗੋਲਡ ਮੈਡਲ।
ਪਰ ਫਿਰ ਵੀ ਝੋਨਾ ਲਾਉਣ ਵਾਸਤੇ ਮਜਬੂਰ ਨੇ, ਕੀ ਕਹਿਣਾ ਚਾਹੋਗੇ?
ਸਾਡੀ ਬਹੁਤ ਜ਼ਿਆਦਾ ਗਰੀਬੀ ਹੈ, ਸਾਨੂੰ ਮਜਬੂਰੀ ਹੋ ਜਾਂਦੀ ਹੈ ਸਰ ਲਵਾਉਣ ਵਾਸਤੇ ਬੱਚਿਆਂ ਨੂੰ।
ਕੀ ਗੱਲ, ਕੀ ਹਾਲਾਤ ਕੀ ਨੇ, ਜਿੱਥੇ ਸਰਕਾਰਾਂ ਵਾਅਦੇ ਕਰਦੇ ਨੇ ਵੀ ਵੱਡੇ ਵੱਡੇ ਅਸੀਂ ਜਿਹੜੇ ਬੱਚੇ ਖੇਡਣਗੇ ਉਹਨਾਂ ਨੂੰ ਇਨਾਮ ਦੇਵਾਂਗੇ, ਉਹਨਾਂ ਨੂੰ ਸਹਾਇਤਾ ਕਰਾਂਗੇ, ਕਿਉਂ ਨਹੀਂ ਕਰ ਰਹੀ ਤੁਹਾਡੀ?
ਸਰਕਾਰ ਨੂੰ ਹੋਣਾ ਚਾਹੀਦਾ ਜੀ ਵੀ ਅਸੀਂ ਗਰੀਬ ਬੰਦੇ ਦੀ ਮਦਦ ਕੀਤੀ।
ਲੱਗਦਾ ਨਹੀਂ ਵੀ ਬੱਚੇ ਖੇਡ ਕੇ, ਤੁਸੀਂ ਨਾ ਝੋਨਾ ਲਗਾ ਰਹੀ ਹੋ?
ਹਾਂਜੀ।
ਤੇ ਵੀ ਬੱਚਿਆਂ ਨੂੰ ਭੇਜਾਂਗੇ, ਬੱਚੇ ਖੇਡਣਗੇ, ਚੰਗਾ ਨਾਮ ਪ੍ਰਾਪਤ ਕਰਨਗੇ, ਸਰਕਾਰ ਨੌਕਰੀ ਦੇਊਗੀ, ਉਮੀਦ ਹੈਗੀ ਆ?
ਹਾਂਜੀ। ਸਾਨੂੰ ਹੈਗੀ ਸਰ ਉਮੀਦ, ਸੋਚਦੇ ਪਏ, ਪਰ ਦਿੰਦੀ ਨਹੀਂ ਸਰਕਾਰ ਜੀ। ਸਰਕਾਰ ਬੱਚਿਆਂ ਬਾਰੇ ਗੌਰ ਨਹੀਂ ਕਰਦੀ ਜੀ। ਜਿਹੜੇ ਅਮੀਰ ਨੇ ਉਹਨਾਂ ਬਾਰੇ ਸੋਚਦੇ ਨੇ, ਗਰੀਬ ਬਾਰੇ ਕੋਈ ਨਹੀਂ ਸੋਚਦਾ ਸਰ। ਅਸੀਂ ਇੱਦਾਂ ਕਹਿ ਰਹੇ ਹਾਂ ਜੀ। ਅਸੀਂ ਹੈਪੀ ਸਰ ਦਾ, ਦਰਸ਼ਨ ਸਰ ਦਾ ਧੰਨਵਾਦ ਕਰਦੇ ਹਾਂ ਜੀ, ਪਾਲ ਸਮਾਉ ਦਾ ਜੀ, ਵੀ ਇਹ ਸਾਡੇ ਨਾਲ ਖੜ੍ਹੇ ਨੇ। ਅਸੀਂ ਇਹਨਾਂ ਨਾਲ ਖੜ੍ਹ ਕੇ ਜੀ ਅੱਜ ਤੱਕ ਵੀ ਉਰੇ ਤੱਕ ਪਹੁੰਚੇ ਨੇ ਬੱਚੇ। ਅਸੀਂ ਇਹਨਾਂ ਦੇ ਸਿਰ ਤੇ ਵੀ ਇਹਨਾਂ ਨੂੰ ਬੱਚਿਆਂ ਨੂੰ ਤੋਰਦੇ ਹਾਂ ਜੀ, ਇਹਨਾਂ ਦੀ ਜ਼ਿੰਮੇਵਾਰੀ ਹੈ ਜੀ।
ਜੇ ਆਪਾਂ ਗੱਲ ਕਰ ਲਈਏ, ਬੱਚਿਆਂ ਨੂੰ ਖਾਣ ਪੀਣ ਵਾਸਤੇ ਡਾਇਟ ਵੀ ਚਾਹੀਦੀ ਹੈ ਨਾ, ਸਾਰਾ ਕੁਝ ਚਾਹੀਦਾ, ਤੇ ਉਹ ਕਿੱਥੇ ਅਰੇਂਜਮੈਂਟ ਕਰਦੇ, ਕਿਵੇਂ ਕਰਦੇ ਪ੍ਰਬੰਧ ਉਹਨਾਂ ਦਾ?
ਸਰ, ਜੇ ਤਾਂ ਸਾਡੇ ਕੋਲ ਤਾਂ ਨਹੀਂ ਹੁੰਦੀ, ਸਾਨੂੰ ਦਰਸ਼ਨ ਸਾਰੀ ਹੈਲਪ ਕਰਦੇ ਨੇ ਜੀ। ਅਸੀਂ ਤਾਂ ਸਾਡੇ 'ਚ ਪਹੁੰਚ ਹੈ ਨਹੀਂ ਜੀ, ਅਸੀਂ ਖਵਾ ਨਹੀਂ ਸਕਦੇ ਜੀ ਬੱਚਿਆਂ ਨੂੰ, ਸਾਡੀ ਗਰੀਬੀ ਬਹੁਤ ਜ਼ਿਆਦਾ ਹੈ ਜੀ।
ਲੱਗਦਾ ਨਹੀਂ ਕਿਤੇ ਦਰਦ ਹੁੰਦਾ ਹੋਊ, ਤੁਸੀਂ ਨਾ ਕਿਸੇ ਨੂੰ ਕਹਿਣਾ ਪੈਂਦਾ ਵੀ ਸਾਡਾ ਵੀ ਮਨ ਹੁੰਦਾ ਵੀ ਸਾਡੇ ਕੋਲ ਸਰਕਾਰ ਦੇਵੇ, ਸਹੂਲਤ ਦੇਵੇ ਨਾ, ਸਾਡੇ ਬੱਚੇ ਖੁਦ ਖਾਣ।
ਹਾਂਜੀ, ਅਸੀਂ ਕਹਿੰਦੇ ਹਾਂ ਜੀ ਬਈ ਸਰਕਾਰ ਗੌਰ ਨਹੀਂ ਕਰਦੀ। ਸਰਕਾਰ ਦਾ ਸਾਡੀ ਦੁਆ ਇਹੀ ਹੈ ਵੀ ਸਰਕਾਰ ਗੌਰ ਕਰੇ, ਸਾਡੇ ਬੱਚਿਆਂ ਨੂੰ ਡਾਈਟ ਵਗੈਰਾ ਦੇਵੇ ਜੀ, ਸਾਡੇ ਬੱਚਿਆਂ ਨੂੰ ਕਿਤੇ ਜੌਬ ਵਗੈਰਾ ਦਵਾਵੇ ਜੀ।
ਤਾਂ ਜੋ ਉਹਨਾਂ ਨੂੰ ਲੱਗੇ, ਜਿਹੜਾ ਹੌਸਲਾ ਵਧੇ ਉਹਨਾਂ ਦਾ ਹੋਰ।
ਹਾਂਜੀ, ਸਾਡਾ ਹੌਸਲਾ ਵਧੇ ਜੀ, ਅਸੀਂ ਵੀ ਗਾਰਾਂ ਮੱਧਣੋਂ ਹਟੇ, ਸਾਡੇ ਬੱਚੇ ਵੀ ਕੂਲਰ ਥੱਲੇ ਪੈਣ ਜੀ, ਪੱਖੇ ਥੱਲੇ ਪੈਣ ਜੀ।
ਤੁਸੀਂ ਵੇਖਦੇ ਹੋਵੋਗੇ ਜਿਹੜੇ ਹੋਰ ਖਿਡਾਰੀ ਹੁੰਦੇ, ਬੱਚੇ ਹੁੰਦੇ ਆ ਨਾ, ਵਧੀਆ ਖੇਡਦੇ ਨੇ ਤੇ ਚੰਗੀਆਂ ਉਹਨਾਂ ਕੋਲ ਸਾਧਨ ਹੁੰਦੇ ਨੇ, ਮੌਜਾਂ ਕਰਦੇ, ਪਰ ਜਦੋਂ ਤੁਹਾਡੇ ਬੱਚੇ ਦੀ ਗੱਲ ਆਉਂਦੀ ਹੈ ਤਾਂ ਤੁਹਾਡੇ ਤੇ ਮਨ ਤੇ ਕਿਹੋ ਜਿਹੀ ਗੱਲ ਲੱਗਦੀ ਹੈ?
ਸਾਡੇ ਮਨ ਤੇ ਬਹੁਤ ਜ਼ਿਆਦਾ ਠੇਸ ਪਹੁੰਚਦੀ ਹੈ ਸਰ। ਅਸੀਂ ਜੀ ਜਦੋਂ ਸਾਡੇ ਬੱਚੇ ਕੱਪੜੇ ਮੰਗਦੇ ਨੇ, ਸਾਨੂੰ ਪੈਸੇ ਮੰਗਦੇ ਨੇ, ਤੰਗ ਕਰਦੇ ਨੇ ਸਾਨੂੰ ਜੀ, ਬਹੁਤ ਪਰੇਸ਼ਾਨ ਹੁੰਦੇ ਸਰ।
ਕਰਦੇ ਹੋ ਪ੍ਰਬੰਧ?
ਹਾਂਜੀ ਸਰ, ਸਾਨੂੰ ਕਰਨਾ ਪੈਂਦਾ ਜੀ।
ਲੱਗਦਾ ਵੀ ਸਾਡੇ ਬੱਚੇ ਅੱਗੇ ਜਾਣ, ਪੜ੍ਹਨ ਲਿਖਣ।
ਬੱਚੇ ਪੜ੍ਹਨ ਲਿਖਣ, ਗਾਹਾਂ ਵਧਣ ਜੀ, ਸਾਡਾ ਨਾਮ ਰੋਸ਼ਨ ਹੋਵੇ ਜੀ।
ਸੋ ਇਹ ਸਨ ਬੱਚਿਆਂ ਦੀ ਮਾਤਾ।
ਅਸੀਂ ਇਹੀ ਹਾਲਾਤ ਦੇਖ ਕੇ ਜੀ ਅਸੀਂ ਗਾਹਾਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ, ਲਿਖਾਉਂਦੇ ਹਾਂ ਜੀ, ਗਾਹਾਂ ਖੜ੍ਹਾਉਂਦੇ ਹੈਗੇ ਵੀ ਸਾਡੀ ਗਰੀਬੀ ਚੱਕੀ ਜਾਵੇ, ਸਾਡੇ ਬੱਚਿਆਂ ਨੂੰ ਜੌਬ ਮਿਲ ਜੇ, ਕਦੇ ਪਰਮਾਤਮਾ ਸਾਡੀ ਵੀ ਸੁਣੂਗਾ ਜੀ।
ਲੱਗਦਾ ਬੱਚੇ ਤੁਹਾਡੇ ਨਾਲ ਅੱਜ ਮਿਹਨਤ ਕਰ ਰਹੇ ਨੇ, ਠੀਕ ਹੈ, ਵੀ ਜਿਹੜਾ ਉਹਨਾਂ ਦਾ ਹੱਕ ਆ ਅਸਲੀ ਉਹ ਮਿਲਣਾ ਚਾਹੀਦਾ, ਪਰ ਇਹ ਤਾਂ ਮਜਬੂਰੀ ਨੂੰ ਹੁਣ ਕਰਨਾ ਪੈਂਦਾ ਹੈ।
ਹਾਂਜੀ ਸਰ, ਅਸੀਂ ਸੋਚਦੇ ਵੀ ਸਾਡੇ ਬੱਚਿਆਂ ਨੂੰ ਹੱਕ ਮਿਲਣਾ ਚਾਹੀਦਾ ਜੀ, ਸਾਰਿਆਂ ਨੂੰ ਮਿਲਣਾ ਚਾਹੀਦਾ, ਇਕੱਲੇ ਸਾਡੇ ਬੱਚਿਆਂ ਨੂੰ ਨਹੀਂ ਮਿਲਣਾ। ਹਾਂਜੀ, ਜਿਹੜੇ ਖੇਡਦੇ ਨੇ ਜੀ, ਦਰਸ਼ਨ ਸਰ ਦੇ ਬੱਚੇ ਵੀ ਨੇ ਜੀ, ਉਹ ਵੀ ਬਹੁਤ ਮਿਹਨਤ ਕਰਦੇ ਨੇ ਜੀ। ਅਸੀਂ ਇਹ ਕਹਿੰਦੇ ਵੀ ਸਾਡੇ ਨਹੀਂ, ਉਹਨਾਂ ਦੇ ਬੱਚਿਆਂ ਨੂੰ, ਸਾਰਿਆਂ ਨੂੰ ਮਿਲਣਾ ਚਾਹੀਦਾ ਜੀ।
ਬਿਲਕੁਲ ਜੀ, ਸਾਨੂੰ ਮਾਤਾ ਜਸਵਿੰਦਰ ਕੌਰ, ਜਿਹੜੇ ਬੱਚੇ ਕੀ ਪੁੱਤ, ਸੁਖਪ੍ਰੀਤ ਕੌਰ?
ਖੁਸ਼ਪ੍ਰੀਤ।
ਖੁਸ਼ਪ੍ਰੀਤ ਕੌਰ ਜਿਹੜੀ ਬੱਚੀ ਹੈ, ਖੇਡ ਚੁੱਕੀ ਹੈ। ਪੁੱਤ, ਕੀ ਕੀ ਖੇਡ ਚੁੱਕਿਆ, ਪਹਿਲਾਂ ਦੱਸੋ।
400 ਮੀਟਰ ਹਰਡਲ 'ਚ ਗੋਲਡ ਮੈਡਲਿਸਟ ਰਹੀ ਹਾਂ ਜੀ, ਲੌਂਗ ਜੰਪ 'ਚ ਵੀ, ਹਾਈ ਜੰਪ ਤੇ ਟ੍ਰਿਪਲ ਤੇ ਜੀ, 200 ਮੀਟਰ ਜੀ।
ਤੁਸੀਂ ਇੰਨੀਆਂ ਵੱਡੀਆਂ ਖੇਡਾਂ ਖੇਡ ਕੇ ਝੋਨਾ ਲਗਾ ਰਹੇ ਆ, ਕਿ ਠੇਸ ਨਹੀਂ ਪਹੁੰਚਦੀ ਮਨ ਨੂੰ?
ਬਹੁਤ ਜ਼ਿਆਦਾ ਪਹੁੰਚਦੀ ਹੈ ਜੀ।
ਲੱਗਦਾ ਨਹੀਂ ਮੈਂ ਕਿਹਾ ਐਵੇਂ ਖੇਡੀ ਜਾਂਦੀ ਹਾਂ, ਮੈਂ ਐਵੇਂ ਗੋਲਡ ਲਈ ਜਾਂਦੀ ਹਾਂ, ਠੀਕ ਹੈ, ਉਹਦਾ ਕੀ ਫਾਇਦਾ ਜਦੋਂ ਸਰਕਾਰ ਨੇ ਕੁਝ ਕਰਨਾ ਹੀ ਨਹੀਂਗਾ?
ਹਾਂ ਜੀ।
ਲੱਗਦਾ ਹੈ ਮਨ 'ਚ ਕਿਤੇ ਪੈਂਦਾ ਵੀ?
ਹਾਂਜੀ।
ਗੁੱਸਾ ਵੀ ਆਉਂਦਾ ਹੋਣਾ?
ਹਾਂ ਜੀ, ਵੀ ਸਰਕਾਰਾਂ ਇੰਨੇ ਇੰਨੇ ਵਾਅਦੇ ਕਰ ਰਹੀਆਂ ਨੇ ਵੀ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਪਰ ਇਸ ਟਾਈਮ ਕੋਈ ਨਹੀਂ ਸਾਡੇ ਨਾਲ ਸੀ, ਦਰਸ਼ਨ ਸਰ ਤੋਂ ਵਗੈਰਾ ਜੀ।
ਸੁਖਪ੍ਰੀਤ ਦਾ ਹੌਸਲਾ ਕੀ ਹੈ, ਜਿਹੜੀ ਕਿੱਥੇ ਉਹਦਾ ਮੁਕਾਮ ਹਾਸਲ ਕਰਨਾ ਚਾਹੁੰਦੀ ਹੈ?
ਉਹਨੂੰ ਜੀ ਸਰਕਾਰ ਵੱਲੋਂ ਜੋਬ ਮਿਲਣੀ ਚਾਹੀਦੀ ਹੈ ਜੀ, ਅਸੀਂ ਤਾਂ ਇਹੀ ਕਹਿੰਦੇ ਹਾਂ। ਮੇਰੀ ਤਾਂ ਉਮਰ ਲੰਘ ਰਹੀ ਹੈ ਜੀ, ਵੀ ਇਹਨੂੰ ਤਾਂ ਸਰਕਾਰ ਕੁਝ ਕਰੇ ਜੀ।
ਕੌਣ ਹੈ? ਤੁਹਾਡੀ ਭੈਣ ਹੈ?
ਹਾਂਜੀ।
ਉਹ ਵੀ ਕੀ ਕੀ ਖੇਡਦੀ ਹੈ?
ਕਰਾਟੇ ਜੀ।
ਅੱਛਾ ਪੁੱਤ।
ਐਥਲੈਟਿਕਸ ਚੋਂ ਵੀ ਸਟੇਟ ਮੈਡਲ, ਗੋਲਡ ਮੈਡਲ ਰਹੀ ਹੈ ਜੀ ਸਟੇਟ ਚੋਂ ਜੀ।
ਪੁੱਤ, ਹੁਣ ਤੂੰ ਕਿੱਥੇ ਕਿੱਥੇ ਖੇਡ ਚੁੱਕਿਆ ਹੈ?
ਮੈਂ ਸਟੇਟ ਖੇਡਿਆ ਜੀ ਨਕੋਦਰ, ਜਲੰਧਰ, ਪਟਿਆਲਾ ਯੂਨੀਵਰਸਿਟੀ। ਉਹ ਪਿੰਡ ਕਿਹੜਾ ਜੀ ਜਿੱਥੇ ਮੈਂ ਖੇਡੀ ਨਹੀਂ ਜੀ।
ਜਦੋਂ ਪੁੱਤ ਖੇਡ ਕੇ ਆਉਣਾ, ਘਰੇ ਆਉਣਾ, ਠੀਕ ਹੈ, ਲੱਗਦਾ ਹੌਸਲਾ ਤੈਨੂੰ ਵੱਧਦਾ ਹੋਊਗਾ, ਪਰ ਸਨਮਾਨ ਮਿਲਦਾ ਪਿੰਡ ਜਾ ਕੇ ਜਾਂ ਹੋਰ ਕੋਈ ਲੋਕ ਦਿੰਦੇ ਸਨਮਾਨ?
ਨਹੀਂ ਜੀ। ਨਹੀਂ।
ਫਿਰ ਮਨ ਨਹੀਂ ਦੁਖੀ ਹੁੰਦਾ ਵੀ ਹਾਂ ਮੈਂ ਕਿਉਂ ਖੇਡਿਆ ਗਿਆ ਨਾ, ਕੀ ਕਰਿਆ, ਪਰ ਕੀ ਸੋਚ ਕੇ ਖੇਡਦਾ ਤੂੰ?
ਪਰ ਮੈਂ ਇਹ ਸੋਚ ਕੇ ਖੇਡਦੀ ਹਾਂ, ਮੈਂ ਇੱਕ ਦਿਨ ਕੁਝ ਬਣਨਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨਾ ਹੈ।
ਉਹ ਤਾਂ ਆਪਾਂ ਹਾਲਾਤ ਮੰਮੀ ਨਾਲ ਗੱਲ ਕੀਤੀ ਸੀ ਕਿ ਹਾਂ ਨਾ ਬਹੁਤ ਗਰੀਬੀ ਹੈ, ਅਰੇਂਜਮੈਂਟ ਕਿਵੇਂ ਕਰਦੇ ਹੋ, ਪ੍ਰਬੰਧ ਕਿਵੇਂ ਕਰਦੇ ਹੋ? ਜਾਣਾ ਵੀ ਪੈਂਦਾ ਹੈ ਨਾ, ਖਰਚਾ ਵੀ ਹੁੰਦਾ ਹੈ, ਡਾਇਟ ਵੀ ਚਾਹੀਦੀ ਹੈ, ਉਹ ਕਿਵੇਂ ਕਰਦੇ ਫਿਰ?
ਉਹ ਜੀ ਸਰ ਹੈਲਪ ਕਰਦੇ ਆ ਕਦੇ ਕਦੇ, ਡੈਡੀ ਦੀ ਜਿੰਨੀ ਕੁ ਕਮਾਈ ਹੁੰਦੀ ਹੈ ਜੀ, ਉਹ 'ਚੋਂ ਬਚਦੇ ਆ ਉਹ ਪੈਸਿਆਂ ਦੀ ਅਸੀਂ ਡਾਈਟ ਵਗੈਰਾ ਲੈ ਆਉਂਦੇ ਹਾਂ।
ਲੱਗਦਾ ਨਹੀਂ ਪੁੱਤ ਵੀ ਡਾਇਟ ਜਿਹੜੀ ਪੂਰੀ ਨਹੀਂ ਮਿਲਦੀ, ਕਮੀ ਰਹਿੰਦੀ ਹੈ ਡਾਇਟ, ਮਨ ਹੋਇਆ ਕਰਦਾ ਨਾ ਸਾਡੇ ਕੋਲ ਸਾਰਾ ਕੁਛ ਹੋਵੇ, ਅਸੀਂ ਵਧੀਆ ਡਾਇਟ ਖਾਈਏ ਤਾਂ ਕਿ ਅਸੀਂ ਹੋਰ ਜਿਹੜਾ ਅੱਗੇ ਵਧੀਏ।
ਹਾਂਜੀ।
ਕਿਤੇ ਕਿਤੇ ਮਨ ਦੁਖੀ ਹੁੰਦਾ ਵੀ?
ਹਾਂ, ਬਹੁਤ ਜ਼ਿਆਦਾ ਹੁੰਦਾ ਜੀ।
ਕੀ ਕਹਿਣਾ ਚਾਹੇਗਾ ਸਰਕਾਰ ਨੂੰ?
ਸਰਕਾਰ ਨੂੰ ਇਹੀ ਉਮੀਦ ਆ ਵੀ ਸਾਨੂੰ ਨੌਕਰੀਆਂ ਦਿੱਤੀਆਂ ਜਾਣ ਜੀ, ਜਿਹੜੇ ਬੱਚੇ ਖੇਡਦੇ ਆ ਉਹਨਾਂ ਦੀ ਭਲਾਈ ਕੀਤੀ ਜਾਵੇ।
ਡਾਇਟ ਵਗੈਰਾ ਉਹਨਾਂ ਨੂੰ ਦਿੱਤੀ ਜਾਵੇ ਜਾਂ ਉਹਨਾਂ ਦਾ ਕੋਈ ਜਿਹੜਾ ਕੋਈ ਨਾ ਡੇਲੀ ਖਰਚਾ ਹੁੰਦਾ ਉਹ ਵੀ ਦਿੱਤਾ ਜਾਵੇ।
ਪੜ੍ਹਾਈ ਦਾ ਖਰਚਾ ਦਿੱਤਾ ਜਾਵੇ।
ਹਾਂ।
ਅੱਛਾ।
ਤੇ ਪੁੱਤ ਹੁਣ ਤੱਕ ਕੀ ਕੀ ਮਿਲਿਆ ਤੂੰ ਗੋਲਡ ਮੈਡਲ ਦੇ ਨਾਲ, ਕੋਈ ਹੋਰ ਸਹਾਇਤਾ ਮਿਲੀ ਹੈ ਕਿਸੇ ਤਰ੍ਹਾਂ ਦੀ?
ਸਰਟੀਫਿਕੇਟ ਮਿਲੇ ਨੇ ਜੀ ਜਲੰਧਰ, ਨਕੋਦਰ, ਦੂਰ ਦੂਰ ਤੱਕ ਦੇ ਯੂਨੀਵਰਸਿਟੀਆਂ ਤੱਕ ਦੇ ਵੀ ਪਏ ਨੇ ਜੀ, ਪਰ
ਕੋਈ ਫੰਡ ਫੁੰਡ ਨਹੀਂ ਮਿਲਿਆ, ਕੋਈ ਸਹਾਇਤਾ ਨਹੀਂ ਮਿਲੀ?
ਉਹ ਤਾਂ ਪੇਂਡੂ ਮੈਚਾਂ ਤੋਂ ਹੀ ਮਿਲਦੇ ਨੇ ਜੀ। ਉੱਥੋਂ ਨਹੀਂ ਮਿਲ ਰਹੇ।
ਅੱਛਾ, ਅੱਜ ਪੁੱਤ ਗਰਮੀ ਹੈਗੀ ਹੈ, ਝੋਨਾ ਲਗਾ ਰਹੇ ਹਾਂ, ਠੀਕ ਹੈ?
ਹਾਂਜੀ।
ਲੱਗਦਾ ਵੀ ਮੇਰੇ ਮਾਪੇ ਮੈਨੂੰ ਮਿਹਨਤ ਕਰਕੇ ਭੇਜਦੇ ਆ, ਠੀਕ ਹੈ, ਤਕਲੀਫ ਹੁੰਦੀ ਹੋਊ ਨਾ, ਪੈਸੇ ਇਕੱਠੇ ਕਰਨੇ ਪੈਂਦੇ ਆ ਨਾ, ਖਰਚਾ ਜਾਣਾ ਪੈਂਦਾ ਹੈ, ਉਹਦੇ ਕਰਕੇ ਤੂੰ ਕਰ ਰਿਹਾ ਹੈ?
ਹਾਂਜੀ।
ਨਾਲ ਹੱਥ ਉਠਾ ਰਹੇ?
ਹਾਂ ਜੀ।
ਪੁੱਤ ਗਰਮੀ ਬਹੁਤ ਆ ਨਾ, ਲੋਕ ਜਿਹੜੇ ਬੱਚੇ ਖਿਡਾਰੀ ਆ ਮੌਜਾਂ ਕਰਦੇ ਆ, ਠੀਕ ਹੈ, ਚੰਗੇ ਥਾਂ ਤੇ ਰਹਿੰਦੇ ਆ, ਤੇਰਾ ਨਹੀਂ ਮਨ ਕਰਦਾ ਵੀ ਮੈਂ ਵੀ ਉੱਥੇ ਰਵਾਂ ਵਧੀਆ?
ਪਰ ਜੀ ਘਰ ਦੇ ਹਾਲਾਤਾਂ ਕਰਕੇ ਹੀ ਇਹ ਝੋਨਾ ਲਾਉਣਾ ਪੈ ਰਿਹਾ ਜੀ ਮੈਨੂੰ ਨਾਲ ਮੰਮੀ ਹੋਰਾਂ ਦੇ।
ਕਿੰਨੇ ਕੁ ਪੁੱਤ ਬਣ ਜਾਂਦੀ ਦਿਹਾੜੀ ਇੱਥੇ? ਆਪਾਂ ਗੱਲ ਕਰ ਲਈਏ, ਇੱਥੇ ਤੁਸੀਂ ਝੋਨਾ ਲਾ ਰਹੇ ਹੋ ਨਾ, ਸਖਤੀ ਬਹੁਤ ਹੈ, ਮਿਹਨਤ ਹੀ ਬਹੁਤ ਹੈ ਨਾ।
350 ਰੁਪਇਆ ਸ਼ਾਇਦ ਜੀ।
ਟਾਈਮ ਪਾਸ ਹੁੰਦਾ ਪੁੱਤ?
ਹਾਂ ਜੀ।
ਖਰਚੇ ਹੀ ਹੋਰ ਹੁੰਦੇ ਆ ਬਹੁਤ।
ਹਾਂ ਜੀ, ਘਰੇ ਦਾਦਾ ਵੀ ਬਿਮਾਰ ਰਹਿੰਦੇ ਆ, ਪਹਿਲਾਂ ਹੀ ਲੱਖ ਰੁਪਏ ਵਾਂਗੂ ਦਾਦੇ ਉੱਤੇ ਲੱਗ ਗਏ ਜੀ ਇੰਨੀ, ਕਿਸੇ ਟਾਈਮ ਜੀ ਸਾਡੇ ਕੋਲ ਦਾਲ ਨੂੰ ਵੀ ਪੈਸੇ ਨਹੀਂ ਹੁੰਦੇ ਸੀ ਕਦੇ ਕਦੇ।
ਤਾਂ ਹੀ ਪੁੱਤ ਮਿਹਨਤ ਕਰਾ ਰਹੇ ਆ ਨਾ ਮੰਮੀ ਡੈਡੀ ਨਾਲ।
ਹਾਂ ਜੀ।
ਵੀ ਚਲੋ ਜਿਹੜਾ ਕੁਛ ਹੁੰਦਾ ਹੈ।
ਹਾਂਜੀ।
ਸੋ ਸਾਡੇ ਨਾਲ, ਪੁੱਤ ਨਾਮ ਕੀ ਹੈ?
ਸੁਖਪ੍ਰੀਤ ਕੌਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸੁਖਪ੍ਰੀਤ ਕੌਰ ਹੈ, ਤੂੰ ਪੁੱਤ ਕੀ ਖੇਡਦਾ ਹੈ?
ਕਰਾਟੇ ਤੇ ਐਥਲੈਟਿਕ ਤੇ ਕਬੱਡੀ ਜੀ ਤੇ ਲੌਂਗ ਜੰਪ।
ਪੁੱਤ, ਹੁਣ ਤੱਕ ਕਿਹੜੇ ਕਿਹੜੇ ਖੇਡਾਂ ਖੇਡੀਆਂ, ਕਿੱਥੇ ਕਿੱਥੇ ਜਿਹੜਾ ਨਾਮ ਪ੍ਰਾਪਤ ਕੀਤਾ ਗਿਆ?
ਮੈਂ ਜੀ ਐਥਲੈਟਿਕ ਚੋਂ ਜਲੰਧਰ ਵਗੈਰਾ, ਪਟਿਆਲੇ ਕਿੰਨੀ ਯੂਨੀਵਰਸਿਟੀ, ਹਰ ਥਾਂ 'ਤੇ ਜਾ ਆਈ ਜੀ ਅਤੇ ਕਰਾਟੇ 'ਚੋਂ ਮੈਂ ਗੋਲਡ ਮੈਡਲਿਸਟ ਹਾਂ ਜੀ। ਮੈਂ ਹੁਣੀ ਜਾ ਕੇ ਆਈ ਕੱਲ੍ਹ ਪਰਸੋਂ ਜੀ ਉਹ 'ਚੋਂ।
ਉਹ ਤਾਂ ਜਿਹੜੇ ਲੈਵਲ ਹੈ ਨਾ, ਗੋਲਡ ਮੈਡਲ ਹਾਸਲ ਕਰਕੇ, ਗੋਲਡ ਮੈਡਲ ਜਿੱਤ ਕੇ, ਲੱਗਦਾ ਨਹੀਂ ਮੈਂ ਝੋਨਾ ਲਾ ਰਿਹਾ, ਕਿਤੇ ਕਿਤੇ ਮਨ ਨੂੰ ਦੁਖਦਾ ਹਨਾ, ਲੱਗਦਾ ਹੋਣਾ?
ਲੱਗਦਾ ਜੀ ਦੁੱਖ ਤਾਂ।
ਕਿਉਂ ਕਰ ਰਹੇ ਹੋ ਇਹ ਕੰਮ?
ਵੀ ਮਾਪਿਆਂ ਦੀ ਸਹਾਇਤਾ ਮਿਲੇ ਅਤੇ ਅਸੀਂ ਵੀ ਵਧੀਆ, ਜਿਹੜੇ ਬੱਚੇ ਖੇਡਦੇ ਨੇ ਵੀ ਬਹੁਤ ਵਧੀਆ, ਉਹਨਾਂ ਵਾਂਗੂ ਬਣੀਏ।
ਅੱਛਾ, ਪੁੱਤ, ਕਿਵੇਂ ਅਰੇਂਜਮੈਂਟ ਕਰਦੇ ਹੋ, ਜਾਂਦੇ ਹੋ ਨਾ, ਖਰਚਾ ਹੁੰਦਾ ਹੋਊਗਾ ਉੱਥੇ, ਕਿਵੇਂ ਕਿਵੇਂ ਫਿਰ ਆ ਤਾਂਹੀਓ ਕਰ ਰਹੇ ਹੋ ਕੰਮ?
ਹਾਂਜੀ, ਤਾਂਹੀਓ ਕਰ ਰਹੇ।
ਵੀ ਮੰਮੀ ਡੈਡੀ ਗਰੀਬ ਨੇ ਨਾ, ਲੋੜਵੰਦ ਹੈ।
ਹਾਂਜੀ।
ਕੀ ਚਾਹੁੰਦੇ ਹੋ, ਸਮਾਜ ਸੇਵੀ ਬੈਠੇ ਨੇ ਜਾਂ ਸਰਕਾਰਾਂ ਬੈਠੀਆਂ, ਉਹਨਾਂ ਤੋਂ ਉਮੀਦ ਕਰਦੇ ਹੋ?
ਉਮੀਦ ਤਾਂ ਕਰਦੇ ਹਾਂ ਜੀ, ਪਰ ਕੁਛ ਨਹੀਂ ਕਰਦੇ ਹੈਗੇ ਉਹ।
ਲੱਗਦਾ ਨਹੀਂ ਦੁੱਖ ਲੱਗਦਾ ਵੀ ਅਸੀਂ ਖੇਡ ਕੇ ਆਉਂਦੇ ਹਾਂ, ਠੀਕ ਹੈ, ਸਾਡਾ ਹੌਸਲਾ ਹੋਣਾ ਚਾਹੀਦਾ, ਸਾਨੂੰ ਕੋਈ ਤਰੱਕੀ ਮਿਲੇ, ਸਾਡੇ ਕੋਲ ਕੋਈ 4 ਰੁਪਈਏ ਹੋਣ, ਅਸੀਂ ਸੌਖੇ ਹੋਈਏ, ਅਸੀਂ ਕਿਉਂ ਝੋਨਾ ਲਾਈਏ?
ਹਾਂਜੀ, ਹੁੰਦਾ ਜੀ, ਪਰ ਹਾਲਾਤ ਇਹੋ ਜਿਹੇ ਨੇ ਵਿੱਚ ਝੋਨਾ ਲਾਉਣਾ ਪੈ ਰਿਹਾ।
ਉਹ ਤਾਂ ਸਰਕਾਰਾਂ ਤਾਂ ਕਹਿ ਰਹੀਆਂ ਨੇ ਵੀ ਜਿਹੜੇ ਬੱਚੇ ਵਧੀਆ ਖੇਡਣਗੇ ਉਹਨੂੰ ਅਸੀਂ ਇਨਾਮ ਦੇਵਾਂਗੇ, ਕਰੋੜ ਕਰੋੜ ਰੁਪਈਆ ਦੇਵਾਂਗੇ, ਜਿਹੜੇ ਵਧੀਆ ਖੇਡਣਗੇ। ਲੱਗਦਾ ਨਹੀਂ ਤੁਹਾਨੂੰ ਕੋਈ ਉਮੀਦ ਹੈਗੀ ਸਰਕਾਰ ਤੋਂ ਕੁਛ ਕਰੂਗੀ ਇਹ?
ਉਮੀਦ ਤਾਂ ਹੈਗੀ ਆ ਜੀ, ਪਰ ਦੇ ਨਹੀਂ ਰਹੇ ਹੈਗੇ।
ਕੀ ਸੋਚਿਆ, ਕੀ ਬਣਨਾ?
ਮੈਂ ਆਰਮੀ 'ਚ ਜਾਂ ਪੰਜਾਬ ਪੁਲਿਸ 'ਚ ਜਾਣਾ ਜੀ, ਦੋਹਾਂ ਲਈ ਟਰਾਈ ਕਰ ਰਹੀ ਹਾਂ ਜੀ।
ਠੀਕ ਹੈ, ਲੱਗਦਾ ਭਰੋਸਾ ਹੈਗਾ, ਯਕੀਨ ਹੈ?
ਹਾਂਜੀ।
ਤੇ ਮੰਮੀ ਡੈਡੀ ਦਾ ਨਾਮ ਰੋਸ਼ਨ ਕਰੇਗਾ?
ਹਾਂਜੀ।
ਉਹ ਤਾਂ ਜੇ ਗੱਲ ਕਰ ਲਈ, ਪਿੰਡ ਦੇ ਵਿੱਚ ਤੁਸੀਂ ਖੇਡ ਕੇ ਆਉਂਦੇ ਹੋ, ਮੈਡਲ ਲੈ ਕੇ ਆਉਂਦੇ ਹੋ, ਜਿਹੜੀ ਪਿੰਡ ਦੀ ਪੰਚਾਇਤ ਆ ਜਾਂ ਕੋਈ ਹੋਰ ਜ਼ਿਲ੍ਹੇ ਦੀ ਆਪਣੇ ਹੈਗੇ ਆ ਅਧਿਕਾਰੀ ਆ, ਉਹ ਕਰਦੇ ਆ ਮਦਦ?
ਹਾਂਜੀ, ਜਿਵੇਂ ਪਾਲ ਸਿੰਘ ਸਮੋਈ, ਸਾਡੇ ਹੁਣੀ ਮੈਚ ਹੋ ਕੇ ਹਟੇ 2023 ਵਿੱਚ, ਉਹਨਾਂ ਨੇ ਸਾਡੀ ਬਹੁਤ ਸਹਾਇਤਾ ਕੀਤੀ ਹੈ ਜੀ। ਹੁਣ ਸਾਡੇ ਨਾਲ ਕਿਡਜ਼ ਸਕੂਲ ਦੇ ਸਰ ਮਿਲੇ ਨੇ ਜੀ, ਸੁਖਵਿੰਦਰ ਸਿੰਘ, ਉਹਨਾਂ ਨੇ ਵੀ ਬਹੁਤ ਸਹਾਇਤਾ ਕੀਤੀ ਹੈ ਜੀ। ਅਤੇ ਹੈਪੀ ਸਰ ਅਤੇ ਦਰਸ਼ਨ ਸਰ ਨੇ ਉਹ ਬਹੁਤ ਮਦਦ ਕਰਦੇ ਨੇ ਜੀ।
ਪੁੱਤ, ਕਿੱਥੋਂ ਕੋਚਿੰਗ ਕਿੱਥੋਂ ਲੈਣਾ ਤੂੰ?
ਕੋਚਿੰਗ ਸ਼ਮਸ਼ਾਨ ਘਾਟ 'ਚੋਂ ਜੀ।
ਗਰਾਊਂਡ ਵੀ ਹੈ ਨਹੀਂ?
ਗਰਾਊਂਡ ਹੈ ਨਹੀਂ ਗਾ ਜੀ।
ਅੱਛਾ, ਕੌਣ ਦੇ ਰਿਹਾ ਕੋਚਿੰਗ ਉੱਥੇ, ਖਰਚਾ ਹੁੰਦਾ ਕਿਵੇਂ?
ਹੁੰਦਾ ਗਾ ਜੀ, ਦਰਸ਼ਨ ਸਰ ਅਤੇ ਹੈਪੀ ਸਰ ਨੇ ਜੀ।
ਨਹੀਂ, ਖਰਚਾ ਤਾਂ ਨਹੀਂ ਲੈਂਦੇ ਉੱਥੇ ਕੁਛ ਤਾਂ?
ਨਾ ਜੀ।
ਫਰੀ ਕਰਾ ਰਹੇ ਸ਼ਮਸ਼ਾਨ ਘਾਟ ਦੇ ਵਿੱਚ?
ਹਾਂਜੀ, ਹਾਂਜੀ।
ਡਰ ਨਹੀਂ ਲੱਗਦਾ ਪੁੱਤ ਤੁਸੀਂ ਜਾਂਦੇ ਖੇਡਣ?
ਨਾ ਜੀ, ਪਹਿਲਾਂ ਸ਼ੁਰੂ ਸ਼ੁਰੂ ਤੋਂ ਲੱਗਦਾ ਸੀ, ਹੁਣ ਨਹੀਂ ਲੱਗਦਾ ਜੀ।
ਸੋ ਇਹ ਸਨ, ਅੱਛਾ, ਇਹ ਉਹਨਾਂ ਖਿਡਾਰਨ ਬੱਚਿਆਂ ਦੇ ਭਰਾ ਹਨ। ਬਾਈ ਜੀ, ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ?
ਮਨਦੀਪ ਸਿੰਘ ਹੈ ਜੀ।
ਮਨਦੀਪ, ਕੀ ਕਹਿਣਾ ਚਾਹੋਗੇ, ਭੈਣਾਂ ਨਾ ਖੇਡ ਕੇ ਆਉਂਦੀਆਂ ਨੇ ਨਾ, ਨਾਮ ਪ੍ਰਾਪਤ ਕਰਦੀਆਂ, ਗੋਲਡ ਮੈਡਲ ਲੈਂਦੀਆਂ ਨੇ, ਪਰ ਲੱਗਦਾ ਨਹੀਂ ਕਿਤੇ ਮਨ ਨੂੰ ਠੇਸ ਪਹੁੰਚਦੀ ਹੈ ਵੀ ਨਾ ਕੀ ਫਾਇਦਾ ਇਹਨਾਂ ਚੀਜ਼ਾਂ ਦਾ?
ਬਹੁਤ ਜ਼ਿਆਦਾ ਮਨ ਦੁਖੀ ਹੁੰਦਾ ਜੀ ਜਦੋਂ ਜਾਂਦੇ ਨੇ ਇਹ ਜੀ। ਕਈ ਵਾਰ ਪੈਸੇ ਵੀ ਨਹੀਂ ਹੁੰਦੇ ਕੋਲੇ, ਕਿਸੇ ਤੋਂ ਮੰਗ ਤੰਗ ਕੇ ਇਹਨਾਂ ਨੂੰ ਭੇਜਣਾ ਪੈਂਦਾ ਜੀ। ਤੇ ਫਿਰ ਸਾਨੂੰ ਨਾ ਸਰਕਾਰ ਨੂੰ ਇਹ ਅਪੀਲ ਆ ਜੀ ਵੀ ਬਸ ਬੱਚਿਆਂ ਨੂੰ ਵਧੀਆ ਡਾਈਟ ਤੇ ਹੋਰ ਕੋਈ ਖੇਡਾਂ ਦਾ ਸਮਾਨ ਜਾਂ ਗਰਾਊਂਡ ਵਾਸਤੇ ਵੀ। ਤੇ
ਜਿਵੇਂ ਗੱਲ ਕੀਤੀ, ਕਿੱਥੇ ਖੇਡ ਰਹੇ ਬੱਚੇ ਆਪਣੇ? ਗਰਾਊਂਡ ਕਹਿੰਦੇ ਸਿਵਿਆਂ 'ਚ ਖੇਡਦੇ ਆ?
ਜਲੰਧਰ। ਹਾਂਜੀ, ਸ਼ਮਸ਼ਾਨ ਘਾਟ 'ਚ ਤਿਆਰੀ ਕਰਵਾ ਰਹੇ ਨੇ ਜੀ ਸਰ, ਤੇ ਗਰਾਊਂਡ ਦੀ ਵੀ ਕੋਈ ਉਹ ਹੈ ਨਹੀਂ ਜੀ ਇਹਨਾਂ ਨੂੰ ਹਾਂ।
ਫੈਸਿਲਿਟੀ ਹੈ ਨਹੀਂ ਹੈ।
ਵੀ ਬਸ ਵੀ ਗਰਾਊਂਡ ਦਾ ਵੀ ਵਧੀਆ ਇਹਨਾਂ ਨੂੰ ਅਰੇਂਜਮੈਂਟ ਕੀਤਾ ਜਾਵੇ ਜਾਂ ਕੋਈ ਹੋਵੇ ਵਧੀਆ।
ਡਾਇਟ ਵਗੈਰਾ ਦਾ ਦਿੱਤਾ ਜਾਵੇ ਨਾ ਕੋਈ।
ਡਾਈਟ ਵਗੈਰਾ ਵੀ ਦਿੱਤੀ ਜਾਵੇ, ਨਾਲ ਵੀ ਪੜ੍ਹਾਈ ਪੜੂਈ ਦਾ ਖਰਚਾ ਹੋ ਜਾਂਦਾ ਜੀ। ਵੀ ਦਿਹਾੜੀ ਜੀ, ਕਿੰਨੀ ਕੁ ਦਿਹਾੜੀ ਪੈਂਦੀ ਹੈ ਜੀ, ਵੀ ਥੋੜ੍ਹੀ ਮੋਟੀ ਦਿਹਾੜੀ ਹੁੰਦੀ ਹੈ, ਉਹ 'ਚੋਂ ਵੀ ਖਰਚਾ ਕੱਢਣਾ ਪੈਂਦਾ ਜੀ ਇਹਨਾਂ ਨੂੰ।
ਜਿਹੜੇ ਹਾਲਾਤ ਦੇਖਦੇ ਤਾਂ ਹੀ ਬੱਚੀਆਂ ਝੋਨਾ ਲਗਾ ਰਹੀਆਂ ਤੁਹਾਡੇ ਨਾਲ।
ਹਾਂਜੀ, ਫਿਰ ਨਾਲ ਵੀ ਲੱਗਣਾ ਪੈਂਦਾ ਜੀ, ਮਜਬੂਰੀਆਂ ਨੇ ਇੱਕ ਹੀ। ਜੇ ਕੋਲੇ ਜੀ ਚੰਗਾ ਪੈਸਾ ਹੋਵੇ, ਉਹ ਤਾਂ ਫਿਰ ਹੁਣ ਘਰੇ ਬਹਿ ਕੇ ਵੀ ਉਹ ਕਰਨਾ ਪੈਂਦਾ ਜੀ।
ਚੰਗੀ ਡਾਇਟ ਖਾਣ, ਪ੍ਰੈਕਟਿਸ ਕਰਨ ਨਾ, ਪਰ ਇੱਥੇ ਨਾ ਇਹੀ ਕਰਨਾ ਪੈਂਦਾ ਹੈ।
ਇਹੀ ਕਰਨਾ ਪੈਂਦਾ ਜੀ, ਦਿਹਾੜੀਆਂ ਨੇ ਜੀ। ਉਹ ਦਿਹਾੜੀ ਕਰਕੇ ਬਸ ਬੱਚੇ ਕਦੇ ਆਪ ਵੀ ਨਾਲ ਝੋਨੇ 'ਚ ਲੱਗ ਜਾਂਦੇ ਨੇ। ਹੁਣ ਵੀ ਮੈਚ ਹੈਗੇ ਸੀ, ਇਹ ਕਹਿੰਦੇ ਜਾਣਾ ਵੀ, ਹੁਣ ਮਜਬੂਰੀ ਆਈ ਜਦੋਂ ਪੈਸੇ ਨਹੀਂ ਹੈਗੇ ਜੀ ਲਵੇ, ਇਹਨਾਂ ਨੂੰ ਭੇਜ ਨਹੀਂ ਸਕੇ ਇਹਨਾਂ ਨੂੰ। ਤੇ ਮਨ ਜੀ ਬਹੁਤ ਦੁਖੀ ਹੁੰਦਾ, ਪਰ ਹੁਣ ਹਾਲਾਤ ਹੀ ਬਹੁਤ ਮਾੜੇ ਹੋ ਗਏ ਜੀ।
ਲੱਗਦਾ ਨਹੀਂ ਕਦੇ ਮਨ ਦੁਖੀ ਹੁੰਦਾ ਨਾ ਭੈਣਾਂ? ਹਾਲਾਤ ਹੀ ਇਹੋ ਜਿਹੇ ਬਣ ਗਏ।
ਘਰ ਵੀ ਜਦੋਂ ਮੀਂਹ ਆਉਂਦਾ ਜੀ, ਪਹਿਲਾਂ ਟੈਨਸ਼ਨ ਹੋ ਜਾਂਦੀ ਹੈ ਵੀ ਅੰਦਰ ਕਮਰਿਆਂ 'ਚ ਪਾਣੀ ਜਾਊਗਾ। ਪਹਿਲੀ ਹੀ ਅਸੀਂ ਉਹ ਕਰਨ ਲੱਗ ਜਾਂਦੇ ਹਾਂ।
ਸੋ ਇਹ ਸਨ ਪਿੰਡ ਸਮਾਉ ਦੀਆਂ ਜਿਹੜੀਆਂ ਬੱਚੀਆਂ ਇੰਟਰਨੈਸ਼ਨਲ ਤੇ ਪੰਜਾਬ ਸਟੇਟ ਖੇਡ ਚੁੱਕੀਆਂ ਹਨ, ਪਰ ਹਾਲਾਤ ਤੁਸੀਂ ਵੇਖ ਸਕਦੇ ਹੋ, ਦਿਖਾਇਆ ਤੁਹਾਨੂੰ ਵੀ ਝੋਨਾ ਲਾਉਣ ਵਾਸਤੇ ਮਜਬੂਰ ਹੋ ਚੁੱਕੇ ਨੇ। ਸਰਕਾਰ ਨੂੰ ਚਾਹੀਦਾ ਹੈ ਅਜਿਹੇ ਬੱਚਿਆਂ ਦਾ ਹੌਸਲਾ ਵਧਾਉਣ, ਤਾਂ ਜੋ ਇਹਨਾਂ ਬੱਚਿਆਂ ਨੂੰ ਵੀ ਲੱਗੇ ਅਸੀਂ ਖੇਡ ਕੇ ਜਿਹੜੇ ਗੋਲਡ ਮੈਡਲ ਜਿੱਤੇ ਨੇ, ਉਹਨਾਂ ਦਾ ਸਾਨੂੰ ਲਾਭ ਮਿਲ ਰਿਹਾ ਹੈ। ਪਰ ਲਾਭ ਤੁਹਾਨੂੰ ਨਜ਼ਰ ਆ ਰਿਹਾ, ਕੀ ਮਿਲ ਰਿਹਾ? ਇਹ ਬੱਚੀਆਂ ਖੁਦ ਝੋਨਾ ਲਗਾ ਕੇ ਜਿਹੜੇ ਕਹਿੰਦੇ ਖਰਚੇ ਦੇ ਜਾਂ ਡਾਇਟ ਦੇ ਪੈਸੇ ਵੀ ਇਸ ਤਰ੍ਹਾਂ ਪੂਰੇ ਕਰਦੀਆਂ। ਤਾਂ ਅਜਿਹੇ ਵੀਡੀਓ ਵਿਖਾਉਂਦੇ ਸਾਨੂੰ ਵੀ ਸੰਗ ਸ਼ਰਮ ਆਉਂਦੀ ਹੈ ਕਿ ਪੰਜਾਬ ਸਰਕਾਰ ਜਾਂ ਹੋਰ ਜਿਹੜੇ ਮੌਜੂਦਾ ਅਫਸਰ ਨੇ, ਇਹਨਾਂ ਵੱਲ ਕਿਉਂ ਨਹੀਂ ਧਿਆਨ ਦਿੰਦੇ। ਲੋੜ ਹੈ ਅਜਿਹੇ ਬੱਚਿਆਂ ਨੂੰ ਅੱਗੇ ਲਿਜਾਣ ਦੀ, ਤਾਂ ਜੋ ਬੱਚਿਆਂ ਦਾ ਹੌਸਲਾ ਵਧੇ, ਇੱਕ ਪੰਜਾਬ ਦਾ, ਆਪਣੇ ਦੇਸ਼ ਦਾ ਨਾਂ ਰੌਸ਼ਨ ਕਰਕੇ ਚੰਗੀਆਂ ਖੇਡਾਂ ਵੱਲ ਵੱਧ ਸਕਣ। ਮਿਲਦੇ ਹਾਂ ਤੁਹਾਨੂੰ ਇੱਕ ਅਜਿਹੀ ਇੱਕ ਹੋਰ ਸਟੋਰੀ ਨਾਲ। ਸਤਿ ਸ਼੍ਰੀ ਅਕਾਲ।